ਖਾਲਿਸਤਾਨ ਸਮਰਥਕ ਤੇ khadoor sahib ਤੋਂ ਸੰਸਦ ਮੈਂਬਰ Amritpal Singh, ਜਿਸ ਤੇ ਆਸਾਮ ਦੀ dibrugarh jail ਦੇ ਵਿੱਚ ਰਹਿੰਦਿਆਂ ਨਸ਼ੀਲੇ ਪਦਾਰਥਾਂ ਦਾ ਸੇਵਨ ਕਰਨ ਦਾ ਇਲਜ਼ਾਮ। ਤੇ ਦੱਸ ਦਈਏ ਕਿ ਕੁਝ ਦਿਨਾਂ ਪਹਿਲਾਂ ਪੁਲਿਸ ਨੇ waris punjab de ਦੇ ਮੁਖੀ Amritpal Singh ਦੇ ਵਿਰੁੱਧ ਅਦਾਲਤ ਦੇ ਵਿੱਚ ਚਲਾਨ ਪੇਸ਼ ਕੀਤਾ ਸੀ। ਚਲਾਨ ਦੇ ਵਿੱਚ ਭਗਵੰਤ ਸਿੰਘ ਬਾਜੇਕੇ ਉਰਫ ਪ੍ਰਧਾਨ ਮੰਤਰੀ ਦੇ ਬਿਆਨ 'ਚ ਦਾਅਵਾ ਕੀਤਾ ਗਿਆ ਕਿ Amritpal dibrugarh jail ਦੇ ਵਿੱਚ ਨਸ਼ੇ ਦਾ ਆਦੀ ਹੋ ਗਿਆ। ਮੁਲਜ਼ਮ Amritpal ਦੇ ਵਕੀਲ ਦਾ ਬਿਆਨ ਜਿਹੜਾ ਉਸ ਨੂੰ ਸਿਰਫ ਅਫਵਾਹ ਦੱਸ ਰਹੇ ਨੇ। ਤਾਂ ਦੱਸ ਦਈਏ ਕਿ ਵਕੀਲਾਂ ਦਾ ਇਹ ਕਹਿਣਾ ਕਿ ਇੱਕ ਸਿਰਫ ਇੱਕ ਅਫਵਾਹ ਹੈ ਤੇ ਦੂਜੇ ਪਾਸੇ Amritpal Singh ਦਾ ਪਰਿਵਾਰ Amritpal ਤੇ ਲਗਾਏ ਐਨਐਸਏ ਨੂੰ ਹਟਾਉਣ ਦੇ ਲਈ supreme court ਜਾਣ ਦੀ ਤਿਆਰੀ ਕਰ ਰਿਹਾ। ਦੱਸ ਦਈਏ ਕਿ Amritpal Singh ਨੂੰ ਪੁਲਿਸ ਵੱਲੋਂ ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਦੇਸ਼ ਵਿਰੋਧੀ ਗਤੀਵਿਧੀਆਂ 'ਚ ਸ਼ਾਮਲ ਹੋਣ ਦੇ ਚੱਲਦਿਆਂ ਗ੍ਰਿਫਤਾਰ ਕੀਤਾ ਗਿਆ। ਮੁਲਜ਼ਮ ਨੂੰ ਉਸ ਦੇ ਦਸ ਸਾਥੀਆਂ ਸਮੇਤ ਅਸਾਮ ਦੀ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਸੀ। ਹੁਣ ਸਿਰਫ Amritpal ਹੀ ਅਸਾਮ ਜੇਲ੍ਹ ਦੇ ਵਿੱਚ ਬੰਦ ਹੈ। ਤਾਂ Amritpal ਨੇ ਦੋ ਹਜ਼ਾਰ ਚੌਵੀ ਦੇ ਵਿੱਚ khadoor sahib ਹਲਕੇ ਤੋਂ ਇੱਕ ਆਜ਼ਾਦ ਉਮੀਦਵਾਰ ਦੇ ਵਜੋਂ ਚੋਣ ਲੜੀ ਤੇ ਜਿੱਤ ਪ੍ਰਾਪਤ ਕੀਤੀ। ਤਾਂ ਹੁਣ ਜਿਹੜਾ ਕੋਰਟ ਦੇ ਵਿੱਚ pardhan mantri bajeke ਦਾ ਬਿਆਨ ਦਰਜ ਹੋਇਆ, ਜਿਸ ਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਹੈ ਕਿ dibrugarh jail ਦੇ ਵਿੱਚ Amritpal Singh ਜੋ ਕਿ ਨਸ਼ੇ ਦਾ ਆਦੀ ਹੋ ਚੁੱਕਿਆ ਹੈ। ਖਾਲਿਸਤਾਨ ਸਮਰਥਕ ਤੇ khadoor sahib ਤੋਂ ਸੰਸਦ ਮੈਂਬਰ Amritpal Singh, ਜਿਸ ਤੇ ਆਸਾਮ ਦੀ dibrugarh jail ਦੇ ਵਿੱਚ ਰਹਿੰਦਿਆਂ ਨਸ਼ੀਲੇ ਪਦਾਰਥਾਂ ਦਾ ਸੇਵਨ ਕਰਨ ਦਾ ਇਲਜ਼ਾਮ। ਤੇ ਦੱਸ ਦਈਏ ਕਿ ਕੁਝ ਦਿਨਾਂ ਪਹਿਲਾਂ ਪੁਲਿਸ ਨੇ waris punjab de ਦੇ ਮੁਖੀ Amritpal Singh ਦੇ ਵਿਰੁੱਧ ਅਦਾਲਤ ਦੇ ਵਿੱਚ ਚਲਾਨ ਪੇਸ਼ ਕੀਤਾ ਸੀ। ਚਲਾਨ ਦੇ ਵਿੱਚ ਭਗਵੰਤ ਸਿੰਘ ਬਾਜੇਕੇ ਉਰਫ ਪ੍ਰਧਾਨ ਮੰਤਰੀ ਦੇ ਬਿਆਨ 'ਚ ਦਾਅਵਾ ਕੀਤਾ ਗਿਆ ਕਿ Amritpal dibrugarh jail ਦੇ ਵਿੱਚ ਨਸ਼ੇ ਦਾ ਆਦੀ ਹੋ ਗਿਆ। ਮੁਲਜ਼ਮ Amritpal ਦੇ ਵਕੀਲ ਦਾ ਬਿਆਨ ਜਿਹੜਾ ਉਸ ਨੂੰ ਸਿਰਫ ਅਫਵਾਹ ਦੱਸ ਰਹੇ ਨੇ। ਤਾਂ ਦੱਸ ਦਈਏ ਕਿ ਵਕੀਲਾਂ ਦਾ ਇਹ ਕਹਿਣਾ ਕਿ ਇੱਕ ਸਿਰਫ ਇੱਕ ਅਫਵਾਹ ਹੈ ਤੇ ਦੂਜੇ ਪਾਸੇ Amritpal Singh ਦਾ ਪਰਿਵਾਰ Amritpal ਤੇ ਲਗਾਏ ਐਨਐਸਏ ਨੂੰ ਹਟਾਉਣ ਦੇ ਲਈ supreme court ਜਾਣ ਦੀ ਤਿਆਰੀ ਕਰ ਰਿਹਾ। ਦੱਸ ਦਈਏ ਕਿ Amritpal Singh ਨੂੰ ਪੁਲਿਸ ਵੱਲੋਂ ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਦੇਸ਼ ਵਿਰੋਧੀ ਗਤੀਵਿਧੀਆਂ 'ਚ ਸ਼ਾਮਲ ਹੋਣ ਦੇ ਚੱਲਦਿਆਂ ਗ੍ਰਿਫਤਾਰ ਕੀਤਾ ਗਿਆ। ਮੁਲਜ਼ਮ ਨੂੰ ਉਸ ਦੇ ਦਸ ਸਾਥੀਆਂ ਸਮੇਤ ਅਸਾਮ ਦੀ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਸੀ। ਹੁਣ ਸਿਰਫ Amritpal ਹੀ ਅਸਾਮ ਜੇਲ੍ਹ ਦੇ ਵਿੱਚ ਬੰਦ ਹੈ। ਤਾਂ Amritpal ਨੇ ਦੋ ਹਜ਼ਾਰ ਚੌਵੀ ਦੇ ਵਿੱਚ khadoor sahib ਹਲਕੇ ਤੋਂ ਇੱਕ ਆਜ਼ਾਦ ਉਮੀਦਵਾਰ ਦੇ ਵਜੋਂ ਚੋਣ ਲੜੀ ਤੇ ਜਿੱਤ ਪ੍ਰਾਪਤ ਕੀਤੀ। ਤਾਂ ਹੁਣ ਜਿਹੜਾ ਕੋਰਟ ਦੇ ਵਿੱਚ pardhan mantri bajeke ਦਾ ਬਿਆਨ ਦਰਜ ਹੋਇਆ, ਜਿਸ ਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਹੈ ਕਿ dibrugarh jail ਦੇ ਵਿੱਚ Amritpal Singh ਜੋ ਕਿ ਨਸ਼ੇ ਦਾ ਆਦੀ ਹੋ ਚੁੱਕਿਆ ਹੈ। ਖਾਲਿਸਤਾਨ ਸਮਰਥਕ ਤੇ khadoor sahib ਤੋਂ ਸੰਸਦ ਮੈਂਬਰ Amritpal Singh, ਜਿਸ ਤੇ ਆਸਾਮ ਦੀ dibrugarh jail ਦੇ ਵਿੱਚ ਰਹਿੰਦਿਆਂ ਨਸ਼ੀਲੇ ਪਦਾਰਥਾਂ ਦਾ ਸੇਵਨ ਕਰਨ ਦਾ ਇਲਜ਼ਾਮ। ਤੇ ਦੱਸ ਦਈਏ ਕਿ ਕੁਝ ਦਿਨਾਂ ਪਹਿਲਾਂ ਪੁਲਿਸ ਨੇ waris punjab de ਦੇ ਮੁਖੀ Amritpal Singh ਦੇ ਵਿਰੁੱਧ ਅਦਾਲਤ ਦੇ ਵਿੱਚ ਚਲਾਨ ਪੇਸ਼ ਕੀਤਾ ਸੀ। ਚਲਾਨ ਦੇ ਵਿੱਚ ਭਗਵੰਤ ਸਿੰਘ ਬਾਜੇਕੇ ਉਰਫ ਪ੍ਰਧਾਨ ਮੰਤਰੀ ਦੇ ਬਿਆਨ 'ਚ ਦਾਅਵਾ ਕੀਤਾ ਗਿਆ ਕਿ Amritpal dibrugarh jail ਦੇ ਵਿੱਚ ਨਸ਼ੇ ਦਾ ਆਦੀ ਹੋ ਗਿਆ। ਮੁਲਜ਼ਮ Amritpal ਦੇ ਵਕੀਲ ਦਾ ਬਿਆਨ ਜਿਹੜਾ ਉਸ ਨੂੰ ਸਿਰਫ ਅਫਵਾਹ ਦੱਸ ਰਹੇ ਨੇ। ਤਾਂ ਦੱਸ ਦਈਏ ਕਿ ਵਕੀਲਾਂ ਦਾ ਇਹ ਕਹਿਣਾ ਕਿ ਇੱਕ ਸਿਰਫ ਇੱਕ ਅਫਵਾਹ ਹੈ ਤੇ ਦੂਜੇ ਪਾਸੇ Amritpal Singh ਦਾ ਪਰਿਵਾਰ Amritpal ਤੇ ਲਗਾਏ ਐਨਐਸਏ ਨੂੰ ਹਟਾਉਣ ਦੇ ਲਈ supreme court ਜਾਣ ਦੀ ਤਿਆਰੀ ਕਰ ਰਿਹਾ। ਦੱਸ ਦਈਏ ਕਿ Amritpal Singh ਨੂੰ ਪੁਲਿਸ ਵੱਲੋਂ ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਦੇਸ਼ ਵਿਰੋਧੀ ਗਤੀਵਿਧੀਆਂ 'ਚ ਸ਼ਾਮਲ ਹੋਣ ਦੇ ਚੱਲਦਿਆਂ ਗ੍ਰਿਫਤਾਰ ਕੀਤਾ ਗਿਆ। ਮੁਲਜ਼ਮ ਨੂੰ ਉਸ ਦੇ ਦਸ ਸਾਥੀਆਂ ਸਮੇਤ ਅਸਾਮ ਦੀ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਸੀ। ਹੁਣ ਸਿਰਫ Amritpal ਹੀ ਅਸਾਮ ਜੇਲ੍ਹ ਦੇ ਵਿੱਚ ਬੰਦ ਹੈ। ਤਾਂ Amritpal ਨੇ ਦੋ ਹਜ਼ਾਰ ਚੌਵੀ ਦੇ ਵਿੱਚ khadoor sahib ਹਲਕੇ ਤੋਂ ਇੱਕ ਆਜ਼ਾਦ ਉਮੀਦਵਾਰ ਦੇ ਵਜੋਂ ਚੋਣ ਲੜੀ ਤੇ ਜਿੱਤ ਪ੍ਰਾਪਤ ਕੀਤੀ। ਤਾਂ ਹੁਣ ਜਿਹੜਾ ਕੋਰਟ ਦੇ ਵਿੱਚ pardhan mantri bajeke ਦਾ ਬਿਆਨ ਦਰਜ ਹੋਇਆ, ਜਿਸ ਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਹੈ ਕਿ dibrugarh jail ਦੇ ਵਿੱਚ amritpal singh ਜੋ ਕਿ ਨਸ਼ੇ ਦਾ ਆਦੀ ਹੋ ਚੁੱਕਿਆ ਹੈ।